ਭਗਵਾਨ ਵਾਲਮੀਕਿ ਆਸ਼ਰਮ ਧੂੰਨਾ ਸਾਹਿਬ ਟਰੱਸਟ ਦੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਨੇ ਬੈਠਕ ਕਰਦਿਆਂ ਆਖਿਆ ਕਿ ਛੱਬੀ ਫਰਵਰੀ ਵਾਲੇ ਦਿਨ ਸ੍ਰੀ ਹਰਿ ਨਾਥ ਆਸ਼ਰਮ ਪਿੰਡ ਝੰਜੋਟੀ ਵਿਖੇ ਮਹਾ ਸ਼ਿਵਰਾਤਰੀ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਲਈ ਸਮੂਹ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ। ਅਸ਼ੋਕ ਮਲਹੋਤਰਾ, ਸੇਵਾਦਾਰ ਬਲਵੰਤ ਨਾਥ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੰਗਤਾਂ ਨੂੰ ਸੰਬੋਧਨ ਕੀਤਾ ਜਾਂਦਾ ਕਿ ਜੋ ਛੱਬੀ ਤਰੀਕ ਨੂੰ ਮਹਾ ਸ਼ਿਵਰਾਤਰੀ ਆ ਰਹੀ ਆ, ਇਸ ਸ਼ੁਭ ਦਿਹਾੜੇ ਦੀ ਸਭ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ। ਉਹਦੇ ਨਾਲ ਨਾਲ ਜੋ ਹਰੀ ਆਸ਼ਰਮ ਦੇ ਵਿੱਚ ਵੀ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਈ ਜਾ ਰਹੀ ਆ। ਸੰਗਤ ਨੂੰ ਅਪੀਲ ਕਰਦੇ ਹਾਂ ਕਿ ਪਰਿਵਾਰ ਸਮੇਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਪਾਵਨ ਵਾਲਮੀਕਿ ਆਸ਼ਰਮ ਧੂੰਨਾ ਸਾਹਿਬ ਟਰੱਸਟ ਵੱਲੋਂ ਸੰਤ ਮਲਕੀਤ ਨਾਥ ਦੀ ਅਧਿਅਕਸ਼ਤਾ 'ਚ ਸੰਤਾਂ ਦੀ ਝੰਜੋਟੀ ਹਰੀ ਆਸ਼ਰਮ, ਜਿੱਥੇ ਕਿ ਮਹਾ ਸ਼ਿਵਰਾਤਰੀ ਦਾ ਮਹਾਨ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਮਹਾਨ ਪੂਜਾ ਦਸ ਵਜੇ ਸ਼ੁਰੂ ਹੋਵੇਗੀ, ਇੱਕ ਵਜੇ ਦਾ ਭੋਗ ਪਏਗਾ ਝੰਜੋਟੀ ਵਿਖੇ, ਜਿੱਥੇ ਕਿ ਸੰਤ ਮਲਕੀਤ ਨਾਥ ਜੀ ਮਹਾਰਾਜ, ਸਤਿਗੁਰੂ ਗੋਰਖਨਾਥ ਜੀ, ਸ਼੍ਰੀ ਭੋਲੇਨਾਥ ਜੀ ਦੀ ਪਾਠ ਪੂਜਾ ਕਰਕੇ ਸੰਪੰਨ ਕਰਨਗੇ। ਕਿ ਹਰੀ ਆਸ਼ਰਮ ਵਿਖੇ ਲੰਗਰ ਭੰਡਾਰਾ, ਸਾਧ ਸੰਗਤਾਂ ਨੂੰ ਸੇਵਾ ਪੂਜਾ ਸਾਰਾ ਕੁਝ ਕੀਤਾ ਜਾਵੇਗਾ। ਮ- ਸੰਤਾਂ ਨੂੰ ਕੰਬਲ ਲੋਈਆਂ ਦਿੱਤੀਆਂ ਜਾਣਗੀਆਂ।